ਕਿੰਨੀ ਮਾਤਰਾ 'ਚ ਨਸ਼ਾ ਫੜਿਆ, ਕਿੰਨੇ ਵਿਅਕਤੀ ਫੜੇ?
ਦੇਖੋ, ਮਾਨਸਾ ਕੀ ਸੀਆਈਏ ਟੀਮ, ਜਿਸਕੇ ਇੰਚਾਰਜ ਸਬ ਇੰਸਪੈਕਟਰ ਬਲਕੌਰ ਸਿੰਘ ਹੈਗੇ, ਉਹਨਾਂ ਦੀ ਟੀਮ ਨੂੰ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਇੱਕ ਬਹੁਤ ਵੱਡੀ ਨਸ਼ਾ ਦੀ ਖੇਪ ਬਰਾਮਦ ਕਰਕੇ ਸਫਲਤਾ ਹਾਸਿਲ ਕੀਤੀ ਹੈਗੀ। ਜੋ ਪਹਿਲਾ ਜੋ ਰਿਕਵਰੀ ਹੈਗੀ, ਜਿਹਦੇ ਵਿੱਚ ਦੋ ਸੌ ਸੱਤਰ ਗ੍ਰਾਮ ਹੈਰੋਇਨ ਕੀ ਰਿਕਵਰੀ ਹੋਈ ਹੈਗੀ। ਜੋ ਦੋ ਬੰਦੇ ਹੈਗੇ ਜਿਨ੍ਹਾਂ ਦੇ ਕੋਲੋਂ ਇਹ ਰਿਕਵਰੀ ਹੋਈ ਹੈਗੀ, ਇੱਕ ਕੁਲਮਿੰਦਰ ਸਿੰਘ ਹੈਗਾ, ਇੱਕ ਸੁਖਪਾਲ ਸਿੰਘ ਹੈਗਾ। ਇਹ ਦੋਨੋਂ ਸੰਗਰੂਰ ਡਿਸਟ੍ਰਿਕਟ ਤੋਂ ਬਿਲੋਂਗ ਕਰਦੇ ਹੈਗੇ, ਮਾਨਸਾ ਡਿਸਟ੍ਰਿਕਟ ਦੇ ਵਿੱਚ ਉਹ ਸਪਲਾਈ ਕਰਨੇ ਆਏ ਸੀ। ਤੋਂ ਇਨ ਦੋਨਾਂ ਨੂੰ ਫੜ ਕੇ, ਜਿਨ੍ਹਾਂ ਦੇ ਵਿੱਚੋਂ ਇੱਕ ਸੁਖਪਾਲ ਸਿੰਘ ਹੈਗਾ, ਉਸਕੇ ਖਿਲਾਫ ਛੇ F I R already registered ਹੈਗੀ, ਜਿਨ੍ਹਾਂ ਦੇ ਵਿੱਚ ਇੱਕ ਮਰਡਰ ਕੀ ਐਫ ਆਈ ਆਰ ਹੈਗੀ, ਦੋ ਪ੍ਰੀਵਿਜ਼ਨ ਐਕਟ ਕੀ ਹੈਗੀ ਔਰ ਤਿੰਨ ਆਰਮਸ ਐਕਟ ਕੀ ਐਫ ਆਈ ਆਰ ਹੈਗੀ। तो ਪਹਿਲਾ ਤੋਂ ਜੋ ਸਾਡੀ ਟੀਮ ਕੀ ਸਫਲਤਾ ਹੈਗੀ, ਜੋ ਦੋ ਸੌ ਸੱਤਰ ਗ੍ਰਾਮ ਕੀ ਰਿਕਵਰੀ ਹੈਗੀ। ਦੂਜੀ ਜੋ ਇਹਨਾਂ ਨੂੰ ਸਫਲਤਾ ਮਿਲੀ ਹੈਗੀ, ਜਿਹਦੇ ਵਿੱਚ ਜੋ ਅ, ਸਾਢੇ ਪੱਚੀ ਲੀਟਰ ਕੋਡੇਨ, ਜੋ ਨਸ਼ੀਲੀ ਸ਼ੀਸ਼ੀਆਂ ਹੁੰਦੀ ਹੈਗੀ, ਟੋਟਲ ਦੋ ਸੌ ਪਚਵੰਜਾ ਸ਼ੀਸ਼ੀਆਂ ਸੀ। ਹਰ ਸ਼ੀਸ਼ੀ ਦੇ ਵਿੱਚ ਸੌ ਐਮ ਐਲ ਕੋਡੇਨ ਕੀ ਮਾਤਰਾ ਹੁੰਦੀ ਹੈਗੀ ਔਰ ਪੱਚੀ ਸੌ ਪੰਜਾਹ ਕਰੀਜ਼ੋਮਾ ਟੈਬਲੇਟ ਕੀ ਰਿਕਵਰੀ ਹੋਈ ਹੈਗੀ। ਤਾਂ ਇਹ ਬਹੁਤ ਵੱਡੀ ਰਿਕਵਰੀ ਹੈਗੀ ਜੋ ਰੀਸੈਂਟਲੀ ਮਾਨਸਾ ਡਿਸਟ੍ਰਿਕਟ ਦੇ ਵਿੱਚ ਰਿਗਾਰਡਿੰਗ ਕੋਡੇਨ ਔਰ ਜੋ ਕਰਿਸ਼ਮਾ ਟੈਬਲੇਟ ਕੀ ਰਿਕਵਰੀ ਹੈਗੀ, ਜਿਹਦੇ ਵਿੱਚ ਸਾਡੀ ਟੀਮ ਨੇ ਚਾਰ ਬੰਦਿਆਂ ਨੂੰ ਅਰੈਸਟ ਕੀਤਾ ਹੈਗਾ। ਚਾਰੋਂ ਹੀ ਜੋਗਾ ਤੋਂ ਬਿਲੋਂਗ ਕਰਦੇ ਹੈਗੇ, ਜਿਨ੍ਹਾਂ ਦੇ ਵਿੱਚ ਇੱਕ ਫਤਿਹ ਸਿੰਘ ਹੈਗਾ, ਜਿਸਕੇ ਖਿਲਾਫ ਚਾਰ N D P S K F I R already registered ਹੈਗੀ। ਇਸਕੇ ਨਾਲ ਤਿੰਨ ਬੰਦੇ ਭੁਪਿੰਦਰ ਸਿੰਘ, ਜੋਬਨਪ੍ਰੀਤ ਔਰ ਗੁਰਜੀਤ ਔਰ ਫੜੇ ਗਏ ਹੈਗੇ। ਤੋਂ ਲਾਸਟ ਟੂ ਡੇਜ਼ ਦੇ ਵਿੱਚ ਅ, ਮਾਨਸਾ ਪੁਲਿਸ ਕੀ ਸੀਆਈਏ ਟੀਮ ਨੇ ਕਾਫੀ ਵੱਡੀ ਸਫਲਤਾ ਹਾਸਿਲ ਕੀਤੀ ਹੈਗੀ।
ਸਰ, ਇਹਨਾਂ ਲਈ ਕੀ ਕੀ ਵਹੀਕਲ ਸੀ ਸਰ ਜਿਹਦੇ ਸਪਲਾਈ ਕਰਦੇ ਸੀ ਨਸ਼ਾ?
ਜੋ ਅ, ਸੱਤ- ਦੋ ਸੌ ਸੱਤਰ ਗ੍ਰਾਮ ਹੈਰੋਇਨ ਹੈਗੀ, ਇਹਦੇ ਵਿੱਚ ਸਵਿਫਟ ਕਾਰ ਹੈਗੀ ਔਰ ਜੋ ਦੂਜੀ ਰਿਕਵਰੀ ਹੈਗੀ, ਉਹਦੇ ਵਿੱਚ ਸਾਨੂੰ ਵਰਨਾ ਕਾਰ ਕੀ ਰਿਕਵਰੀ ਹੋਈ ਹੈਗੀ, ਜਿਹਦੇ ਵਿੱਚ ਇਹ ਬੰਦੇ ਫੜੇ ਗਏ ਹੈਗੇ। ਤੋਂ ਜਦੋਂ ਸੇ ਯੁੱਧ ਨਸ਼ਾ ਦੇ ਵਿਰੁੱਧ ਮੁਹਿੰਮ ਚੱਲੀ ਹੈ ਫਰੋਮ ਫਸਟ ਮਾਰਚ ਤੋਂ, ਸਾਡੀ ਟੀਮ, ਅ, ਸਾਰੇ ਐਸਐਚਓ ਸਾਹਿਬਾਨ, ਜੀਓ ਸਾਹਿਬਾਨ ਔਰ ਸੀਆਈਏ ਟੀਮ, ਨਾਰਕੋਟਿਕਸ ਟੀਮ ਵੱਲੋਂ ਅ, ਵੱਖ-ਵੱਖ ਟਾਈਮ 'ਤੇ ਵੱਡੀ ਵੱਡੀ ਰਿਕਵਰੀ ਕੀਤੀ ਗਈ ਹੈਗੀ। ਅਸੀਂ ਹੁਣ ਤੱਕ from first March onward ਪੰਜ ਸੌ ਚੁਰਾਸੀ ਐਫ ਆਈ ਆਰ ਰਜਿਸਟਰ ਕਰ ਚੁੱਕੇ ਹੈਗੇ। ਅੱਠ ਸੌ ਇਕੱਤੀ ਅ, ਦੋਸ਼ੀਆਂ ਨੂੰ ਅਸੀਂ ਜੁਡੀਸ਼ੀਅਲ ਕਸਟਡੀ ਦੇ ਵਿੱਚ ਭਰਤੀ ਕਰਵਾਇਆ ਹੈਗਾ, ਜਿਹਦੇ ਵਿੱਚ ਟੋਟਲ ਰਿਕਵਰੀ ਅਰਾਊਂਡ ਪੰਜ ਕਿਲੋ ਹੈਰੋਇਨ ਕੀ ਹੁਣ ਤੱਕ ਹੋ- ਅ, ਕੀਤੀ ਜਾ ਚੁੱਕੀ ਹੈਗੀ ਔਰ ਇੱਕ ਲੱਖ ਬਾਈ ਹਜ਼ਾਰ ਕੇ ਆਸ-ਪਾਸ ਇੰਟੌਕਸੀਕੈਂਟ ਟੈਬਲੇਟ ਔਰ ਸਿਗਨੇਚਰ ਕੈਪਸੂਲ ਕੀ ਰਿਕਵਰੀ ਹੋਈ ਹੈਗੀ। ਤੋ ਇਹ ਮਾਨਸਾ ਪੁਲਿਸ ਕੰਟੀਨਿਊਅਸ ਸਾਡੇ ਜੋ ਇਫਰਟ ਹੈਗੇ, ਉਹ ਅ, ਜਾਰੀ ਹੈਗੇ।
ਸਰ, ਇਹ ਕਿੱਥੋਂ ਲੈ ਕੇ ਆਏ ਸੀ ਵੱਖ-ਵੱਖ ਨਸ਼ੇ ਜਿਹੜੇ?
ਜੋ ਪਹਿਲਾ ਨਸ਼ਾ ਹੈ, ਉਸਕਾ ਜੋ ਹੁਣ ਤੱਕ ਜੋ ਬੈਕਵਰਡ ਲਿੰਕੇਜਸ ਅਸੀਂ ਐਸਟੈਬਲਿਸ਼ ਕੀਤਾ ਹੈ, ਜੋ ਹੈਰੋਇਨ ਰਿਕਵਰੀ ਹੈਗੀ, ਉਹ ਖਰੜ ਤੋਂ ਲੈ ਕੇ ਆਇਆ ਹੈ ਔਰ ਖਰੜ ਮੇਂ ਜੋ ਬੰਦਾ ਦੇ ਕੇ ਗਿਆ, ਉਹ ਅਸੀਂ ਡਿਟੇਲ ਟੈਕਨੀਕਲੀ ਉਸ ਨੂੰ ਵੈਰੀਫਾਈ ਕਰ ਰਹੇ ਹੈਗੇ, ਤਾਂ ਕਿ ਜੋ ਇਨਕਾ ਜੋ ਨੈਕਸਸ ਹੈਗਾ, ਉਹ ਅਨਅਰਥ ਕੀਤਾ ਜਾ ਸਕੇ।